ਮੌਜੂਦ ਸਰਪੰਚ ਕਰਮਜੀਤ ਸਿੰਘ ਤੂਰ ਦੀ ਅਗਵਾਈ ਹੇਠ ਗ੍ਰਾਮ ਪੰਚਾਇਤ, NRI ਅਤੇ ਨਗਰ ਦੇ ਸਹਿਯੋਗ ਨਾਲ ਪਿੰਡ ਬਰਮਾਲੀਪੁਰਾ ਦੇ ਵੱਡੇ ਟੋਬੇ ਦੇ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰ ਦਿੱਤੇ ਨੇ। ਇਸ ਸਮੇਂ ਨਗਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਦੀ ਹਾਜ਼ਰੀ ਵਿੱਚ ਗੱਲਬਾਤ ਕਰਦਿਆਂ ਮੌਜੂਦਾ ਸਰਪੰਚ ਕਰਮਜੀਤ ਸਿੰਘ ਤੂਰ ਨੇ ਆਖਿਆ ਕਿ ਪਹਿਲਾਂ ਇਸ ਟੋਬੇ ਵਿੱਚੋਂ ਗੰਦਾ ਪਾਣੀ ਬਾਹਰ ਕੱਢ ਕੇ ਨੇੜੇ ਦੇ ਖੱਤਿਆਂ ਵਿੱਚ ਪਾਇਆ ਗਿਆ ਅਤੇ ਹੁਣ ਸੀਚੇਵਾਲ ਸਕੀਮ ਤਹਿਤ ਇਸ ਦੀ ਗਾਦ ਕੱਢੀ ਜਾ ਰਹੀ ਹੈ ਅਤੇ ਇਸ ਟੋਬੇ ਵਿੱਚ ਤਿੰਨ ਖੂਹ ਪੁੱਟ ਕੇ ਪਾਣੀ ਨੂੰ ਖੇਤੀਬਾੜੀ ਸਿੰਚਾਈ ਦੇ ਤੌਰ ਤੇ ਵਰਤਣਯੋਗ ਯਤਨ ਕੀਤੇ ਜਾਣਗੇ। ਉਹਨਾਂ ਆਖਿਆ ਕਿ 20 ਸਾਲ ਬਾਅਦ ਇਸ ਟੋਬੇ ਦੀ ਸਫਾਈ ਕੀਤੀ ਗਈ ਹੈ ਅਤੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੀ ਅਗਵਾਈ ਹੇਠ ਪਿੰਡ ਦੇ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਮੌਜੂਦ ਸਾਬਕਾ ਸਰਪੰਚ ਸੁਖਪਾਲ ਸਿੰਘ ਪਾਲੀ, ਸਾਬਕਾ ਸਰਪੰਚ ਇੰਦਰਜੀਤ ਸਿੰਘ ਤੂਰ, ਪੰਚ ਗੁਰਤੇਜ ਸਿੰਘ ਨੰਬਰਦਾਰ, ਪ੍ਰਧਾਨ ਹਰਪ੍ਰੀਤ ਸਿੰਘ ਤੂਰ ਅਤੇ ਜਿੰਮ ਪ੍ਰਬੰਧਕ ਜਬਰ ਜੰਗ ਸਿੰਘ ਨੇ ਆਪਣੇ ਸੰਪੂਰਨ ਸਹਿਯੋਗ ਦਿੰਦਿਆਂ ਗ੍ਰਾਮ ਪੰਚਾਇਤ ਬਰਮਾਲੀਪੁਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ। ਦੁਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਵੱਡੇ ਟੋਬੇ ਦੀ ਸਫਾਈ ਦੇ ਕਾਰਜ ਚੱਲ ਰਹੇ ਨੇ, ਇੱਥੇ ਸਾਰੀ ਗ੍ਰਾਮ ਪੰਚਾਇਤ ਖੜੀ ਆ, ਪਿਛਲੇ ਸਾਬਕਾ ਸਰਪੰਚ ਵੀ ਖੜੇ ਨੇ, ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਜਿਹੜੀ ਵੱਡੇ ਟੋਭੇ ਦੀ ਸਫਾਈ ਤੇ ਪਟਾਈ ਤੇ ਇਹਦੀ ਗਾਰ ਕਢਾਉਣ ਲੱਗੇ ਹਾਂ। ਪਿਛਲੇ 10 ਕੁ ਦਿਨਾਂ ਤੋਂ ਅਸੀਂ ਇਹਦਾ ਪਹਿਲਾਂ ਲਗਾਤਾਰ ਪਾਣੀ ਕੱਢਦੇ ਆ ਰਹੇ ਹਾਂ, ਕਿਉਂਕਿ ਟੋਭਾ ਕਾਫੀ ਬੜਾ, ਇਹਦੇ ਕਰਕੇ ਪਾਣੀ ਬਹੁਤ ਜ਼ਿਆਦਾ ਸੀ ਇਹਦੇ ਵਿੱਚ। ਇੱਧਰ ਅਸੀਂ ਨਾਲ ਲੱਗਦੇ ਖੇਤਾਂ 'ਚ ਸਾਰਾ ਪਾਣੀ ਇਹ ਕੱਢਿਆ ਤੇ ਹੁਣ ਸਾਰੇ ਪਿੰਡ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ ਤੇ ਮਾਣਯੋਗ ਸਾਡੇ MLA Sardar Manvinder Singh Giaspura ਜੀ ਦੇ ਸਹਿਯੋਗ ਦੇ ਨਾਲ ਇਹ ਸਾਰਾ ਟੋਭੇ ਦੇ ਜਿਹੜਾ ਵਿਕਾਸ ਕਾਰਜ ਅਸੀਂ ਕਰਨ ਜਾ ਰਹੇ ਹਾਂ। ਤੇ ਇਹਦੇ ਨਾਲੇ ਨਾਲ ਅਸੀਂ ਜਿਹੜੀ ਸਾਡੇ ਪਿੰਡ ਦੇ ਵਿੱਚ ਇੱਕ ਛੱਪੜ ਆ, ਉਹਦਾ ਵੀ ਅਸੀਂ ਉਹਦੀ ਵੀ ਸਫਾਈ ਤੇ ਵਗੈਰਾ ਤੇ ਉਹਨੂੰ ਉਹ 'ਚ ਪਾਰਕ ਵਗੈਰਾ ਨਾਲ ਦੀ ਨਾਲ ਅਸੀਂ ਇਹ ਵੀ ਬਣਾਉਣ ਜਾ ਰਹੇ ਹਾਂ।
ਤਾਂ ਟੋਬੇ ਦੀ ਪਾਣੀ ਦੀ ਪਿਛਲੇ ਸਾਲ ਤੋਂ, ਪਿਛਲੇ ਕਾਫੀ ਸਾਲਾਂ ਤੋਂ ਵੱਡੀ ਸਮੱਸਿਆ ਰਹੀ ਆ। ਕਿੰਨੇ ਸਾਲ ਤੋਂ ਇਹ ਸਫਾਈ ਦੇ ਕਾਰਜ ਨੇ ਜਿਹੜੇ ਆਰੰਭ ਕੀਤੇ ਨੇ?
ਇਹ ਜਿਹੜਾ ਇਹ ਟੋਭਾ, ਇਹਦੀ ਨਾ ਤਕਰੀਬਨ 20 ਸਾਲ ਪਹਿਲਾਂ ਇਹਦੀ ਸਫਾਈ ਹੋਈ ਸੀ। ਇਹ ਸਰਦਾਰ ਸਾਡੇ ਸਾਬਕਾ ਸਰਪੰਚ ਸਰਦਾਰ ਸੁਖਪਾਲ ਸਿੰਘ ਪਾਲੀ ਜੀ, ਇਹਨਾਂ ਵੇਲੇ ਇਹਨਾਂ ਨੇ ਇਹ ਟੋਭੇ ਦੀ ਪਾਣੀ ਕੱਢ ਕੇ ਸਫਾਈ ਕਰੀ ਸੀ ਤੇ ਉਸ ਤੋਂ ਬਾਅਦ ਇਹ ਤਕਰੀਬਨ 20 ਸਾਲ ਹੋ ਗਏ ਤੇ ਹੁਣ ਇਹਦੀ ਦੁਬਾਰਾ ਅਸੀਂ ਇਹ ਜਿਹੜੀ ਹੈਗੀ ਆ ਸਫਾਈ ਇਹ ਕਰਾਉਣ ਲੱਗੇ ਹਾਂ।
ਸਰਪੰਚ ਸਾਹਿਬ, ਕੋਈ ਜਿੱਦਾਂ ਦੀਆਂ ਗਵਰਨਮੈਂਟ ਵੱਲੋਂ ਤੇ ਸਮਾਜ ਸੇਵੀ ਵੱਲੋਂ ਸੰਸਥਾ ਵੱਲੋਂ ਇਹ ਚੱਲ ਰਹੀਆਂ ਨੇ ਸਕੀਮਾਂ, ਉਹਨਾਂ ਦਾ ਕੋਈ ਲਾਭ ਉਠਾਇਆ ਜਾ ਰਿਹਾ?
ਹਾਂਜੀ, ਜਿੰਨੀਆਂ ਵੀ ਸਾਨੂੰ ਤਕਰੀਬਨ ਸਕੀਮਾਂ ਦਾ ਪਤਾ ਲੱਗਦਾ, ਅਸੀਂ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਹਰੇਕ ਸਕੀਮ ਦਾ ਪਿੰਡ ਵਾਸੀਆਂ ਨੂੰ ਫਾਇਦਾ ਲੈ ਕੇ ਦਈਏ, ਔਰ ਜਦੋਂ ਵੀ ਮੈਨੂੰ ਪਤਾ ਲੱਗਦਾ ਵੀ ਕੋਈ ਵੀ ਨਵੀਂ ਸਕੀਮ ਆਉਂਦੀ ਹੈ ਤਾਂ ਅਸੀਂ ਫੌਰਨ ਉਹਨੂੰ ਅਸੀਂ ਮਿਲ ਕੇ ਉਹਨਾਂ ਨੂੰ ਤੇ ਆਪਦੇ ਪਿੰਡ 'ਤੇ ਲੈ ਕੇ ਆ ਰਹੇ ਹਾਂ।
ਵੱਡੇ ਵੱਡੇ ਟੋਬੇ ਦੀ ਸਰਕਾਰੀ ਯੋਜਨਾ ਦੀ ਕਿਹੜੀ ਸਕੀਮ ਲਾਗੂ ਕੀਤੀ ਜਾ ਰਹੀ ਆ?
ਅਸੀਂ ਇਹਦੇ ਵਿੱਚ ਹੁਣ ਤਕਰੀਬਨ ਸੀਚੇਵਾਲ ਮਾਡਲ ਅਸੀਂ ਇਹਨੂੰ ਲਾ ਰਹੇ ਹਾਂ। ਇਹਦੇ ਸੀਚੇਵਾਲ ਮਾਡਲ ਨਾਲ ਅਸੀਂ ਇਹ 'ਚ ਪਹਿਲਾਂ ਤਾਂ ਤਿੰਨ ਖੂਹ ਬਣਾਵਾਂਗੇ, ਫਿਰ ਇੱਕ ਹੌਦੀ ਬੜੀ ਬਣਾਵਾਂਗੇ, ਫਿਰ ਟੋਭੇ ਦੇ ਵੀ ਦੋ ਪੋਰਸ਼ਨ ਅਸੀਂ ਕਰਾਂਗੇ ਤੇ ਇਹਦਾ ਪਾਣੀ ਜਿਹੜਾ ਹੈਗਾ ਅਸੀਂ ਇਹ ਸੀਵਰੇਜ ਰਾਹੀਂ ਪਾ ਕੇ ਖੇਤਾਂ ਤੱਕ ਅਸੀਂ ਇਹਨੂੰ ਲੈ ਕੇ ਜਾਵਾਂਗੇ।
20 ਸਾਲਾਂ ਬਾਅਦ ਇਤਿਹਾਸ ਹੈ ਜਿਹੜਾ ਉਹ ਮੁੜ ਇਹ ਟੋਬੇ ਦੇ ਉੱਤੇ ਦੁਬਾਰਾ ਦੁਹਰਾਇਆ ਜਾ ਰਿਹਾ, ਕਿਉਂਕਿ ਪਹਿਲਾਂ ਤੁਸੀਂ ਵੀ ਇਹ ਯੋਗ ਉਪਰਾਲੇ ਕੀਤੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਹੁਣ ਕਰਮਜੀਤ ਦੇ ਸਰਪੰਚ ਸਾਹਿਬ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ,
ਬਹੁਤ ਵਧੀਆ ਕੰਮ ਕਰ ਰਹੇ ਨੇ ਜੀ,
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਹੋ ਰਿਹਾ।
ਜਿਸ ਤਰ੍ਹਾਂ ਮਤਲਬ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਏ ਹੋ, ਉਧਰ ਦੇ ਵੀ ਤੁਸੀਂ ਇਹ ਪਾਣੀ ਦੇ ਨਿਕਾਸ ਦੇ ਦੇਖੇ ਨੇ ਸਾਧਨ,
ਉੱਥੇ ਜ਼ਿਆਦਾ ਵਧੀਆ ਕੰਮ ਆ ਸਿਸਟਮ। ਉਹ ਤਾਂ ਪਹਿਲਾਂ ਸੀਵਰੇਜ ਪਾ ਦਿੰਦੇ ਨੇ ਜਿੱਥੇ ਕਲੋਨੀ ਬਣਨੀ ਆ, ਜੋ ਵੀ ਕੰਮ ਚੱਲਦੇ ਨੇ ਉੱਥੇ ਮਕਾਨਾਂ ਦੇ ਸਾਰੇ, ਬਿਜਲੀ ਦਾ ਪ੍ਰੋਜੈਕਟ ਜੋ ਵੀ ਹੈਗਾ, ਪਾਣੀ ਦਾ ਕੰਮ ਸਾਰਾ ਹੀ ਉਹ ਪਹਿਲਾਂ ਲਾਈਨਾਂ ਪੈ ਜਾਂਦੀਆਂ ਨੇ ਉੱਥੇ, ਆਪਾਂ ਉਹਨਾਂ ਦੇ ਨਾਲ ਨਹੀਂ ਰਲ ਸਕਦੇ ਹੈਗੇ।
ਆਪਣਾ ਪੁਰਾਣਾ ਤਜਰਬਾ ਕਿਵੇਂ ਸਾਂਝਾ ਕਰਨਾ ਚਾਹੋਗੇ,
ਬਹੁਤ ਵਧੀਆ ਕੰਮ ਹੋ ਰਿਹਾ ਜਿਹੜਾ ਹੁਣ ਹੋ ਰਿਹਾ,
ਕੀ ਕਹਿਣਾ ਚਾਹੋਗੇ ਇਹਨਾਂ ਨੂੰ ਅਗਲੇ ਭਵਿੱਖ ਲਈ?
ਬਹੁਤ ਬਹੁਤ ਵਧਾਈ ਦੇ ਪਾਤਰ ਨੇ ਇਹ।
ਰਹੇ ਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੌਜੂਦਾ ਪੰਚਾਇਤ ਵਧਾਈ ਦੀ ਪਾਤਰ ਆ ਜਿਨ੍ਹਾਂ ਨੇ ਇਹ ਟੋਭੇ ਦੀ ਸਫਾਈ ਦਾ ਕੰਮ ਸ਼ੁਰੂ ਕਰਾਇਆ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਸਾਰੇ ਵੱਧ ਤੋਂ ਵੱਧ ਸਹਿਯੋਗ ਕਰਾਂਗੇ।
ਇੰਦਰਜੀਤ ਜੀ, ਤੁਸੀਂ ਇੱਕ ਪਲੇਅਰ ਹੋ ਤੇ ਕਿਸ ਤਰ੍ਹਾਂ ਦਾ ਜਿਹੜਾ ਆਉਣ ਵਾਲੇ ਇਹ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਦੇਖ ਰਹੇ ਹੋ?
ਨੌਜਵਾਨਾਂ ਨੂੰ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੁੜਿਆ ਜਾਵੇ ਅਤੇ ਖੇਡਾਂ ਵੱਲ ਧਿਆਨ ਦਿੱਤਾ ਜਾਵੇ।
ਸਾਰਿਆਂ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪੰਚਾਇਤ ਵਿਕਾਸ ਕਾਰਜਾਂ ਦੇ ਕੰਮ ਕਰ ਰਹੀ ਆ, ਇਹ ਬਹੁਤ ਵਧੀਆ ਕਰ ਰਹੀ ਆ ਔਰ ਇਹਨਾਂ ਤੋਂ ਉਮੀਦ ਵੀ ਆ ਨਗਰ ਵਾਸੀਆਂ ਨੂੰ। ਨਗਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਦਾ ਸਹਿਯੋਗ ਦਿੱਤਾ ਜਾਵੇ।
ਕੀ ਟੋਬੇ ਦੀ ਸਫਾਈ ਤੋਂ ਬਾਅਦ ਤੁਸੀਂ ਦਰਖਤ ਲਗਾਉਣ ਦੀ ਸਕੀਮ ਹੈ ਜਿਹੜੀ ਉਹ ਲਾਗੂ ਕਰ ਰਹੇ ਹੋ?
ਉਹ ਵੀ ਲਗਾਵਾਂਗੇ ਜੀ, ਨੌਜਵਾਨਾਂ ਲਈ ਜਿੰਮ ਦਾ ਪ੍ਰਬੰਧ ਕਰਾਂਗੇ, ਜੋ ਹੋਰ ਵੀ ਸਹੂਲਤਾਂ ਨੇ ਉਹ ਵੀ ਮੁਹੱਈਆ ਕਰਵਾਈਆਂ ਜਾਣਗੀਆਂ ਸਮੇਂ ਸਮੇਂ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਕਾਰਜ ਨੂੰ ਲੈ ਕੇ ਸਾਨੂੰ NRI ਭਰਾਵਾਂ ਦਾ ਅਤੇ ਨਗਰ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਸਰਦਾਰ ਕਰਮਜੀਤ ਸਿੰਘ ਜੀ ਤੂਰ, ਜੋ ਕਿ ਮੌਜੂਦਾ ਸਰਪੰਚ ਨੇ, ਉਹ ਬਹੁਤ ਇਸ ਕੰਮ ਲਈ ਮਤਲਬ ਜਾਣੀ ਵੱਧ ਚੜ੍ਹ ਕੇ ਦਿਨ ਰਾਤ ਇਹਨਾਂ ਦਾ ਇੱਕ ਕੀਤਾ ਪਿਆ ਹੈ। ਅਤੇ ਪਿਛਲੇ 20 ਸਾਲ ਤੋਂ ਪਹਿਲਾਂ ਇਸ ਟੋਭੇ ਦੀ ਸਫਾਈ ਸਰਦਾਰ ਸੁਖਪਾਲ ਸਿੰਘ ਜੀ ਸਾਬਕਾ ਸਰਪੰਚ ਇਹਨਾਂ ਨੇ ਕਰਵਾਈ ਸੀ ਅਤੇ ਜੋ ਸਭ ਤੋਂ ਬੜੀ ਸਮੱਸਿਆ ਸੀ ਸੀਵਰੇਜ ਦੀ, ਉਹ ਸਰਦਾਰ ਇੰਦਰਜੀਤ ਸਿੰਘ ਜੀ ਵੀ ਇਹਨਾਂ ਨੇ ਕਰਵਾਈ ਸੀ।
ਜਾਣੀ ਜੀ ਤੁਹਾਨੂੰ ਇਹ ਲੱਗਦਾ ਵੀ ਜਿਵੇਂ ਪਿਛਲੀਆਂ ਇਹ ਪੰਚਾਇਤਾਂ ਸੀਗੀਆਂ ਜੋ ਉਹਨਾਂ ਨੇ ਕਾਰਜ ਕੀਤੇ ਤੇ ਆਹ ਸਰਪੰਚ ਲਈ ਇਹ ਰਾਮਬਾਣ ਸਾਬਤ ਹੋ ਰਹੇ ਨੇ?
ਨਹੀਂ ਜੀ, ਉਸ ਸਮੇਂ ਜਿਹੋ ਜਿਹਾ ਉਸ ਟਾਈਮ ਸੀ, ਉਸ ਸਮੇਂ ਉਹ ਮਤਲਬ ਆਪਣੇ ਟਾਈਮ ਦੇ ਵਿੱਚ ਉਹ ਪੂਰਾ ਵਧੀਆ ਸੀ, ਪਰ ਹੁਣ ਤਕਨੀਕ ਅੱਗੇ ਨਾਲੋਂ ਬਹੁਤ ਵੱਧ ਗਈ ਹੈ, ਅੱਗੇ ਨਾਲੋਂ ਪੈਸਾ ਵੀ ਮਤਲਬ ਵੱਧਦਾ ਰਿਹਾ ਔਰ NRI ਭਰਾ ਨਗਰ ਦਾ ਸਹਿਯੋਗ, ਉਹ ਸਾਨੂੰ ਇੰਡਸਟਰੀ ਜਿਹੜੀ ਸਾਡੇ ਏਰੀਏ ਦਾ MLA ਸਾਹਿਬ ਅਤੇ ਹੋਰ ਵੀ ਸਾਰੇ ਸਹਿਯੋਗ ਮਿਲਣ ਕਰਕੇ ਅੱਗੇ ਨਾਲੋਂ ਜਿਹੜੀ ਮਤਲਬ ਕੁਦਰਤੀ ਹੋਣਾ ਜ਼ਿਆਦਾ ਹੀ ਹੈ, ਕਿਉਂਕਿ ਪੈਸੇ ਵੀ ਮਤਲਬ ਵੱਧ ਆਊਗਾ, ਉਹੋ ਜਿਹੀ ਤਕਨੀਕ ਵੀ ਵੱਧ ਗਈ ਹੈ।